ਗੜਸ਼ੰਕਰ ਦੇ ਪਿੰਡ ਪੰਡੋਰੀ 'ਚ ਬਾਂਦਰ ਦਾ ਕਹਿਰ ਦੇਖਣ ਨੂੰ ਮਿਲਿਆ, ਬਾਂਦਰ ਦਾ ਖੌਫ ਦੇਖਣ ਨੂੰ ਮਿਲਿਆ, ਜਿੱਥੇ ਲੋਕ ਬਾਂਦਰ ਤੋਂ ਪਰੇਸ਼ਾਨ ਹੋ ਚੁੱਕੇ ਨੇ, ਅੱਕ ਚੁੱਕੇ ਨੇ, ਥੱਕ ਚੁੱਕੇ ਨੇ। ਦਰਅਸਲ ਪਿੰਡ ਪੰਡੋਰੀ ਵਿਖੇ ਇੱਕ ਬਾਂਦਰ ਵੱਲੋਂ ਸਕੂਲ ਦੇ ਵਿੱਚ ਪੜਨ ਜਾਂਦੇ ਬੱਚਿਆਂ ਨੂੰ ਨਿਸ਼ਾਨਾ ਵੀ ਬਣਾਇਆ ਜਾ ਰਿਹਾ, ਜਿਸ ਦੇ ਕਰਕੇ ਇਲਾਕੇ ਦੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਜੋ ਜਾਣਕਾਰੀ ਮਿਲੀ ਹੈ, ਸੁਭਾਸ਼ ਜੋ ਕਿ ਪਿੰਡ ਦਾ ਸਰਪੰਚ ਹੈ, ਉਸ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਆ ਕਿ ਇਹ ਸਕੂਲ ਜਾਣ ਵਾਲੇ ਬੱਚਿਆਂ ਨੂੰ ਆਪਣਾ ਨਿਸ਼ਾਨਾ ਬਣਾਉਂਦਾ। ਪਿਛਲੇ ਡੇਢ ਮਹੀਨੇ ਤੋਂ ਇਹ ਜੰਗਲੀ ਬਾਂਦਰ ਕਈ ਬੱਚਿਆਂ ਨੂੰ ਹਮਲਾ ਕਰਕੇ ਜ਼ਖਮੀ ਕਰ ਚੁੱਕਿਆ, ਪਰ ਹਲੇ ਤੱਕ ਵੀ ਇਸ ਬਾਂਦਰ ਨੂੰ ਵਿਭਾਗ ਦੇ ਵੱਲੋਂ ਕਾਬੂ ਨਹੀਂ ਕੀਤਾ ਗਿਆ। ਇਸ ਸਮੱਸਿਆ ਸੰਬੰਧੀ ਵਿਭਾਗ ਅਤੇ ਸਰਕਾਰ ਕੋਲੋਂ ਕਈ ਵਾਰ ਕਹਿੰਦੇ ਗੁਹਾਰ ਵੀ ਲਗਾ ਚੁੱਕੇ ਆ, ਪਰ ਹਲੇ ਤੱਕ ਇਹ ਬਾਂਦਰ ਨੂੰ ਠੱਲ ਨਹੀਂ ਪਾਈ ਗਈ। ਹਲੇ ਤੱਕ ਕੋਈ ਵੀ ਵਿਭਾਗ ਇਸ ਬਾਂਦਰ ਨੂੰ ਕਾਬੂ ਨਹੀਂ ਕਰ ਸਕਿਆ। ਲੋਕਾਂ ਦਾ ਸਾਹ ਲੈਣਾ ਮੁਸ਼ਕਿਲ ਹੋ ਚੁੱਕਿਆ, ਸਕੂਨ ਦੇ ਨਾਲ ਉਹ ਜਾ ਨਹੀਂ ਸਕਦੇ, ਛੱਤ ਦੇ ਉੱਤੇ ਕੋਈ ਚੀਜ਼ ਨਹੀਂ ਪਾ ਸਕਦੇ। ਬਾਂਦਰ ਦਾ ਖੌਫ ਲਗਾਤਾਰ ਲੋਕਾਂ ਦੇ ਮਨਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਤਾਂ ਪਿੰਡ ਦੇ ਲੋਕ ਕੀ ਕਹਿ ਰਹੇ ਨੇ, ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਆ। ਆਖਰ ਕਿਹੜੇ-ਕਿਹੜੇ ਕੰਮ ਇਹ ਬਾਂਦਰ ਕਰ ਚੁੱਕਿਆ, ਕਿਹਨਾਂ ਕਿਹਨਾਂ ਨੂੰ ਨਿਸ਼ਾਨਾ ਬਣਾ ਚੁੱਕਿਆ, ਕਿਸ ਤਰੀਕੇ ਦਾ ਮਾਹੌਲ ਜਿਹੜਾ ਪਿੰਡ ਦੇ ਵਿੱਚ ਪੈਦਾ ਹੋ ਚੁੱਕਿਆ, ਲੋਕਾਂ ਦੀ ਜ਼ੁਬਾਨੀ ਸੁਣਾਉਂਦੇ ਆ।
ਲਗਭਗ ਬਾਂਦਰ ਇੱਥੇ ਆਇਆ ਵਾ ਜੀ, ਬਹੁਤ ਜ਼ਿਆਦਾ ਆਤੰਕ ਮਚਾ ਚੁੱਕੇ ਉਹਨਾਂ ਨੇ। ਪਿੰਡ ਦੇ ਮੈਨੂੰ ਹਜ਼ਾਰਾਂ ਫੋਨ ਆਉਂਦੇ ਆ ਕਿ ਸਾਡਾ ਬੱਚਾ ਕੱਟਦਾ, ਸਾਡਾ ਬੱਚਾ ਕੱਟਦਾ। ਜਦ ਕਿ ਮੈਂ ਪ੍ਰਸ਼ਾਸਨ ਦੇ ਮੂਹਰੇ ਵੀ ਇਹ ਗੱਲ ਰੱਖੀ, ਮੈਂ ਡੀਐਫਓ ਸਾਹਿਬ ਨੂੰ ਫੋਨ ਕੀਤਾ, ਡੀਐਫਓ ਸਾਹਿਬ ਨੇ ਮੈਨੂੰ ਨੰਬਰ ਸੈਂਡ ਕੀਤਾ ਰੇਂਜ ਅਫਸਰ ਰਾਜਪਾਲ ਸੰਧੂ ਦਾ, ਤੇ ਰਾਜਪਾਲ ਸੰਧੂ ਨਾਲ ਲਗਭਗ ਮਤਲਬ ਮੇਰੀ 20 ਕੁ ਵਾਰੀ ਗੱਲ ਹੋਈ ਜੀ। ਔਰ ਉਹਨਾਂ ਨੇ ਉਹ ਕਹਿੰਦੇ ਆ ਕਰਦਾ ਮੈਂ ਹੁਣ ਕੱਲ੍ਹ ਨੂੰ, ਹੁਣ ਤੁਸੀਂ ਕਿਸੇ ਨੂੰ ਹੋਰ ਨੂੰ ਕਹੋ, ਮੈਂ ਕਰਵਾਉਣਾ ਪਿਆ। ਮੈਂ ਅੱਜ ਉਹ ਪਿੰਜਰਾ ਚੁਕਾ ਕੇ ਰਖਾ ਰਿਹਾ ਜੀ, ਨਾ ਤਾਂ ਅੱਜ ਤੱਕ ਪਿੰਜਰਾ ਰਖਾਇਆ ਜੀ ਉਹਨੇ, ਨਾ ਹੀ ਸਾਡੀ ਕੋਈ ਸੁਣਾਈ ਹੋਈ ਹੈ। ਮਤਲਬ ਅਸੀਂ ਬਾਰ-ਬਾਰ ਪਿੰਡ ਦੇ ਜਿੰਨੇ ਵੀ ਬੱਚੇ ਹੈਗੇ ਉਹ ਫੋਨ ਕਰਦੇ ਹੈਗੇ, ਕੋਈ ਵੀ ਬੱਚਾ ਸਕੂਲ ਜਾਣ ਨੂੰ ਤਿਆਰ ਨਹੀਂ, ਐਡਾ ਖੌਫ ਬੱਚਿਆਂ ਦੇ ਵਿੱਚ ਹੈਗਾ। ਮਤਲਬ ਅਸੀਂ ਬਹੁਤ ਜ਼ਿਆਦਾ ਸਾਡਾ ਪਿੰਡ ਪਰੇਸ਼ਾਨ ਹੈਗਾ ਜੀ। ਸਾਡੇ ਕੋਲ ਕੋਈ ਸਾਧਨ ਵੀ ਨਹੀਂ ਹੈਗਾ ਕਿ ਅਸੀਂ ਉਹਨੂੰ ਫੜ ਸਕੀਏ। ਸਾਡੀ ਪ੍ਰਸ਼ਾਸਨ ਮੂਹਰੇ ਇਹ ਹੱਥ ਜੋੜ ਕੇ ਅਪੀਲ ਹੈ, ਬੇਨਤੀ ਹੈ ਜੀ ਵੀ ਸਾਡਾ ਜਿਹੜਾ ਨਾ ਇਹ ਸਾਡੇ ਬੱਚਿਆਂ ਦੀ, ਮਤਲਬ ਸਾਡੇ ਪਿੰਡ ਦੀ ਰਾਖੀ ਕਰੀ ਜਾਵੇ ਤਾਂ ਕਿ ਜਿਹੜੇ ਅਵਾਰਾ ਜਾਨਵਰ ਜਿਹੜਾ ਫਾਲਤੂ ਹੈਗਾ ਜੀ, ਉਹ ਤੋਂ ਸਾਡਾ ਬਚਾਅ ਹੋ ਸਕੇ। ਉਹ ਬਹੁਤ ਜ਼ਿਆਦਾ ਸਾਡੇ ਪਿੰਡ।
ਮੈਂ ਹੁਸਨ ਲਾਲ ਨੰਬਰਦਾਰ, ਪਿੰਡ ਪੰਡੋਰੀ ਬੀਤ। ਸਾਡੇ ਪਿੰਡ ਦੇ ਵਿੱਚ ਲਗਭਗ ਪਿਛਲੇ ਡੇਢ ਮਹੀਨੇ ਤੋਂ ਇੱਕ ਬੰਦਰ ਅਵਾਰਾ, ਜੋ ਕਿ ਸਕੂਲ ਨੂੰ ਆਉਣ ਜਾਣ ਵਾਲਿਆਂ ਬੱਚਿਆਂ ਨੂੰ ਕੱਟ ਰਿਹਾ ਹੈ। ਬਹੁਤ ਬੱਚਿਆਂ ਦੇ ਵਿੱਚ ਉਹ ਤੋਂ ਡਰ ਦੇ ਦਹਿਸ਼ਤ ਹੈ। ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਔਰ ਪ੍ਰਸ਼ਾਸਨ ਨੂੰ ਔਰ ਜੰਗਲਾਤ ਮਹਿਕਮੇ ਨੂੰ, ਤਾਂ ਕਿ ਉਹਦੇ ਤੇ ਕਾਬੂ ਪਾਇਆ ਜਾ ਸਕੇ।
ਉਹ ਲਗਭਗ ਡੇਢ ਕੁ ਮਹੀਨੇ ਤੇ ਬਾਂਦਰ ਸਾਡੇ ਦੋ ਤਿੰਨਾਂ ਪਿੰਡਾਂ ਦੇ ਬੱਚੇ ਪੰਡੋਰੀ ਸਕੂਲ 'ਚ ਪੜ੍ਹਨ ਆਉਂਦੇ ਆ, ਮੈਰਾ, ਕੋਟ ਤੇ ਪੰਡੋਰੀ ਦੇ। ਉਹਨਾਂ ਨੂੰ ਬੱਚੇ ਕਈ ਕੱਟੇ ਬਾਂਦਰ ਨੇ ਤੇ ਉਸ ਦਹਿਸ਼ਤ ਦੇ ਨਾਲ ਬੱਚੇ ਨਾ ਟਿਊਸ਼ਨ ਜਾ ਸਕਦੇ ਆ, ਨਾ ਸਕੂਲ ਵੱਲ ਨੂੰ ਜਾਣ ਦਾ ਬੱਚੇ, ਹਰ ਇੱਕ ਮਾਂ ਪਿਓ ਦੇ ਮਨਾਂ 'ਚ ਡਰ ਪੈਦਾ ਹੋਇਆ ਵਾ ਜੀ। ਔਰ ਸਾਡਾ ਪਸ਼ੂ ਪਾਲਣ ਦਾ ਕੰਮ ਹੈ, ਖੇਤ ਬੰਨੇ ਨੂੰ ਸਾਡੀਆਂ ਮਾਤਾਵਾਂ ਭੈਣਾਂ ਜਾਂਦੀਆਂ, ਉਹ ਵੀ ਕੋਈ ਇਕੱਲੀ ਕੇਰੀ ਨਹੀਂ ਜਾ ਸਕਦੀ ਪੱਠੇ ਵੱਢਣ ਵੀ। ਸੋ ਕੁਛ ਵੀ ਸਰਕਾਰਾਂ ਨੂੰ ਇਹ ਜ਼ਿੰਮੇਵਾਰੀ ਆਪਣੀ ਪੂਰੀ ਕਰਨੀ ਚਾਹੀਦੀ ਹੈ, ਇਹਦਾ ਕੋਈ ਨਾ ਕੋਈ ਹੱਲ ਜਲਦੀ ਸੋਚਣਾ ਚਾਹੀਦਾ। ਤੇ
ਮੇਰਾ ਪੋਤਾ ਵੀ 6-7 ਸਾਲ ਦਾ ਤਾ ਜਿਹੜਾ ਉਹਨੇ ਕੱਟਿਆ, ਲੇਕਿਨ ਇੱਕ ਪੋਤੇ ਦੇ ਸਾਰੇ ਬਰਾਬਰ ਹੈ, ਸਾਰਾ ਪਿੰਡ ਬਰਾਬਰ, ਲੇਕਿਨ ਇੰਨੇ ਬੱਚੇ ਤੰਗ ਹੈ, ਨਾ ਕੋਈ ਪੜ੍ਹਾਉਣ ਭੇਜ ਸਕਦਾ, ਨਾ ਕੋਈ ਬੱਚੇ ਨੂੰ ਬਾਹਰ ਕੱਢ ਸਕਦਾ, ਨਾ ਕੋਈ ਜਨਾਨੀ ਇਕੱਲੀ ਤੁਰ ਸਕਦੀ ਹੈ। ਕਿਆ ਪ੍ਰਸ਼ਾਸਨ ਇੰਨਾ ਕੰਮ ਨਹੀਂ ਕਰ ਸਕਦਾ ਇਸ ਪਬਲਿਕ ਦੀ ਜਾਂ ਇਹਨਾਂ ਬੱਚਿਆਂ ਦੀ? ਇਹਨਾਂ ਬੱਚਿਆਂ ਨੇ ਬੜੇ ਹੋ ਕੇ ਹੋਣਾ। ਜੇ ਬੱਚੇ ਪੜ੍ਹੇ ਨਹੀਂ ਜਾ ਸਕਦੇ ਜਾਂ ਰਸਤੇ ਨਹੀਂ ਤੁਰ ਸਕਦੇ ਜਾਂ ਇਕੱਲੀ ਜਨਾਨੀ ਰਸਤੇ ਨਹੀਂ ਤੁਰ ਸਕਦੀ, ਤਾਂ ਸਾਡਾ ਕਿਆ ਹੱਥ ਹੋਣਾ? ਇਹ ਸਾਡੇ ਵੱਸ ਦਾ ਰੋਗ ਨਹੀਂ। ਅਗਰ ਸਾਡੇ ਵੱਸ ਦਾ ਰੋਗ ਹੁੰਦਾ ਨਾ, ਤਾਂ ਅਸੀਂ ਪਿੰਡ ਵੀ ਇਕੱਠਾ ਹੋ ਕਰ ਲੈਂਦੇ। ਲੇਕਿਨ ਅਸੀਂ ਛੱਡਿਆ ਕੋਈ ਨਹੀਂ ਹੈ ਜੀ ਅਫਸਰ ਦੱਸੇ ਬਗੈਰ, ਲੇਕਿਨ ਇਹ ਪਿੰਡ ਦੀ ਸੁਣੀ ਕਿਸੇ ਨੇ ਨਹੀਂ। ਕਿਆ ਨਿੱਕੇ ਨਿੱਕੇ ਬੱਚੇ ਹੈ, ਅਸੀਂ ਬਾਹਰ ਨਹੀਂ ਜਾ ਸਕਦੇ, ਬੱਚੇ ਲੈਟਰਨ ਨਹੀਂ ਜਾ ਸਕਦੇ, ਜਨਾਨੀ ਇਕੱਲੀ ਨਹੀਂ ਰਸਤੇ ਜਾ ਸਕਦੀ ਹੈ। ਅਸੀਂ ਪੱਠੇ ਲਿਆ ਕੇ ਵੀ ਪਸ਼ੂ ਪਾਲਣ ਵੀ ਕਰਨਾ ਸੀ, ਸਾਰੇ ਕੰਮ ਕਰਨੇ, ਬੱਚਿਆਂ ਨੇ ਵੀ ਘਰ ਜਾਣਾ, ਬੱਚਿਆਂ ਨੇ ਖੇਤ ਵੀ ਜਾਣਾ, ਬੱਚਿਆਂ ਨਾਲ ਵੀ ਤੁਰਨਾ, ਲੇਕਿਨ ਉਹ ਇਕੱਲਾ ਬਾਂਦਰ ਨਹੀਂ ਤੁਰਨ ਦਿੰਦਾ ਹੈਗਾ। ਇਹਨਾਂ ਦਾ ਅੱਤਵਾਦੀਆਂ ਤੋਂ ਡਰ ਨਹੀਂ ਜਿੰਨਾ ਉਸ ਬਾਂਦਰ ਦਾ ਡਰ ਸਾਡੇ ਬੱਚਿਆਂ ਨੂੰ। ਰਾਜਦਾਸ ਬੱਚੇ।